ਆਪਾਂ ਬਣਾਉਣ ਲੱਗੇ ਆ ਆਟੇ ਦੀ panjeeri। ਹਾਂਜੀ ਦੋਸਤੋ, ਆਪਾਂ ਬਣਾਉਣ ਲੱਗੇ ਆਟੇ ਦੀ panjeeri। ਆਪਾਂ ਕੜਾਈ ਦੇ ਵਿੱਚ ਆਪਾਂ ਦੇਸੀ ਘਿਓ ਆਪਾਂ ਪਾ ਲਿਆ ਏ, ਠੀਕ ਹੈ। ਇਹਦੇ ਵਿੱਚ ਆਪਾਂ ਇੱਕ ਕਿਲੋ ਦੇਸੀ ਘਿਓ ਪਾਇਆ ਹੋਇਆ, ਠੀਕ ਹੈ। ਤੇ ਤੁਹਾਨੂੰ ਅੱਜ ਇਹਦੀ ਪੂਰੀ ਮੈਂ ਰੈਸਪੀ ਦੱਸੂਗਾ। ਅਸੀਂ ਚੁੱਲ੍ਹੇ ਤੇ ਬਣਾ ਰਹੇ ਹਾਂ ਅਸੀਂ। ਤੇ ਦੇਸੀ ਘਿਓ ਨੂੰ ਆਪਾਂ ਥੋੜ੍ਹਾ ਜਿਹਾ ਹਲਕਾ ਜਿਹਾ ਆਪਾਂ ਇਹਨੂੰ ਗਰਮ ਕਰਨਾ, ਜਦੋਂ ਤੱਕ ਇਹ ਚੋਂ ਸਮੈਲ ਨਾ ਆਉਣ ਲੱਗ ਜੇ, ਠੀਕ ਹੈ। ਤੇ ਚਲੋ ਆਪਾਂ ਇਹਨੂੰ ਗਰਮ ਕਰ ਰਹੇ ਹਾਂ ਦੇਸੀ ਘਿਓ ਨੂੰ। ਉਸ ਤੋਂ ਬਾਅਦ ਆਪਾਂ ਉਹ 'ਚ ਪਾਇਆ ਆਟਾ, ਡੇਢ ਕਿਲੋ ਆਟਾ ਹੈਗਾ ਜੀ, ਡੇਢ ਕਿਲੋ ਆਟਾ। ਕਿਲੋ ਘਿਓ ਦੇ ਵਿੱਚ ਆਪਾਂ ਡੇਢ ਕਿਲੋ ਆਟਾ ਪਾਇਆ ਹੋਇਆ। ਫਿਰ ਆਪਾਂ ਇਹਨੂੰ ਹੌਲੀ ਹੌਲੀ ਹਿਲਾਵਾਂਗੇ ਆਪਾਂ ਆਟੇ ਨੂੰ। ਹਲਕੀ ਹਲਕੀ ਆਂਚ ਤੇ ਆਪਣੀ panjeeri ਬਣ ਰਹੀ ਆ ਦੋਸਤੋ। ਇਹਨੂੰ ਹੌਲੀ ਹੌਲੀ ਇਹਨੂੰ ਹਿਲਾਈ ਜਾਣਾ ਇਹਨੂੰ ਆਪਾਂ, ਕਿਉਂਕਿ ਇਹਦੇ ਵਿੱਚ ਨਾ ਗੰਢਾਂ ਰਹਿ ਜਾਂਦੀਆਂ, ਆਪਾਂ ਇਹ 'ਚ ਗੰਢਾਂ ਨਹੀਂ ਬਣਨ ਦੇਣੀਆਂ ਹੈਗੀਆਂ। ਹਾਂਜੀ ਦੋਸਤੋ, ਲਗਾਤਾਰ ਪੰਦਰਾਂ ਮਿੰਟ ਭੁੰਨਣ ਤੋਂ ਬਾਅਦ ਆਪਣਾ panjeeri ਦਾ ਕਲਰ ਦੇਖੋ ਬਰਾਊਨ ਹੋਣਾ ਸ਼ੁਰੂ ਹੋ ਗਿਆ ਏ, ਠੀਕ ਹੈ। ਬਸ ਜਦੋਂ ਇਹਦਾ ਕਲਰ ਹਲਕਾ ਬਰਾਊਨ ਹੋ ਜਾਏਗਾ, ਉਸ ਤੋਂ ਬਾਅਦ ਆਪਾਂ ਇਹ 'ਚ ਬਾਕੀ ਸਮਾਨ ਪਾ ਸਕਦੇ ਹਾਂ। ਇਹਦਾ ਕਲਰ ਚੈੱਕ ਕਰੋ ਤੁਸੀਂ, ਪਰ ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ ਚਾਹੀਦਾ panjeeri ਨੂੰ, ਕਿਉਂਕਿ ਇਹ ਨਾ ਨੀਚੇ ਲੱਗ ਜਾਂਦੀ ਆ। ਇਹਦੇ ਦੀ ਸਮੈਲ ਆਉਣ ਲੱਗ ਗਈ ਆ panjeeri ਦੀ ਹਲਕੀ ਹਲਕੀ। ਇੱਧਰ ਅਸੀਂ ਸਮਾਨ ਰੱਖਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਆਹ ਆਪਣੇ ਕੋਲੇ ਪੀਸੀ ਹੋਈ ਖੰਡ ਆ, ਮਗਜ ਹੈਗੇ ਆ, ਬਾਕੀ ਜੋ ਅਸੀਂ ਵਿੱਚ ਮਸਾਲੇ ਵਗੈਰਾ ਪਾਉਣੇ ਸੀ, ਜੋ ਵੀ ਦਵਾਈਆਂ ਵਗੈਰਾ ਸਾਰੀਆਂ ਇੱਧਰ ਪਈਆਂ ਹੋਈਆਂ। ਤੋ ਦੋਸਤੋ, ਸਮਾਨ ਸਾਰਾ ਇਹਦੇ ਵਿੱਚ ਛਾਣ ਕੇ ਪਾਉਣਾ ਚਾਹੀਦਾ। ਤਾਂ ਹਾਂਜੀ ਦੋਸਤੋ, panjeeri ਨੂੰ ਅਸੀਂ ਚੁੱਲ੍ਹੇ ਤੋਂ ਨੀਚੇ ਉਤਾਰ ਲਿਆ ਗਾ, ਕਿਉਂਕਿ ਸੇਕਾ ਜ਼ਿਆਦਾ ਹੋ ਗਿਆ ਸੀਗਾ ਇਹਦਾ, ਬਾਅਦ ਚੋਂ ਨਾ ਸੜਨ ਦਾ ਰਹਿੰਦਾ ਡਰ, ਆਪਾਂ ਇਹਨੂੰ ਜ਼ਿਆਦਾ ਵੀ ਨਹੀਂ ਭੁੰਨਣਾ। ਤੇ ਇੱਧਰ ਮਾਤਾ ਜੀ ਛਾਣ ਰਹੇ ਆਪਣਾ ਖੰਡ। ਖੰਡ ਵੈਸੇ ਤਾਂ ਆਪਾਂ ਪੀਸੀ ਲੈ ਕੇ ਆਂਦੀ ਸੀ, ਪਰ ਆਪਾਂ ਨੂੰ ਛਾਣ ਕੇ ਪਾਉਣੀ ਚਾਹੀਦੀ ਆ ਖੰਡ, ਠੀਕ ਹੈ, ਕਿਉਂਕਿ ਨਾ ਕਈ ਵਾਰੀ ਵਿੱਚ ਕੋਈ ਨਾ ਕੋਈ ਇੱਦਾਂ ਦੀ ਚੀਜ਼ ਹੁੰਦੀ ਆ, ਜਿੱਦਾਂ ਕੋਈ ਖੰਡ ਦੇ ਧਾਗੇ ਵਗੈਰਾ ਆ ਜਾਂਦੇ ਜਾਂ ਹੋਰ ਵੀ ਬਹੁਤ ਕੁਛ ਆ ਜਾਂਦਾ, ਤਾਂ ਕਰਕੇ ਸਮਾਨ ਸਾਰਾ ਛਾਣ ਕੇ ਪਾਉਣਾ ਚਾਹੀਦਾ ਦੋਸਤੋ। ਤਾਂ ਹਾਂਜੀ ਦੋਸਤੋ, ਹੁਣ ਆਪਾਂ ਇਹਦੇ ਵਿੱਚ ਖੰਡ ਪਾ ਕੇ ਇਹਨੂੰ ਮਿਕਸ ਕਰ ਰਹੇ ਹਾਂ। ਆਪਾਂ ਪੀਸੀ ਹੋਈ ਖੰਡ ਇਹਦੇ ਵਿੱਚ ਆਪਾਂ ਪਾ ਦਿੱਤੀ ਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਗੂੰਦ ਕਤੀਰਾ ਵੀ ਵਿੱਚੇ ਪਾਉਣਾ, ਗੂੰਦ ਕਤੀਰਾ ਪੀਸ ਕੇ।
ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਖੰਡ ਨੂੰ।
ਕੱਟ ਕੇ ਪਤਾ ਕਰ ਦਿੱਤੇ।
ਤੇ ਦੋਸਤੋ, panjeeri ਨੂੰ ਆਪਾਂ ਚੁੱਲ੍ਹੇ ਤੋਂ ਨੀਚੇ ਉਤਾਰਨ ਤੋਂ ਬਾਅਦ ਜਿਹੜੇ ਵੀ ਆਪਾਂ ਮਗਜ ਵਗੈਰਾ ਸੀਗੇ ਆਪਾਂ ਇਹਦੇ ਵਿੱਚ ਪਾ ਦਿੱਤੇ ਆ, ਠੀਕ ਹੈ। ਮਗਜ ਹੋ ਗਿਆ, ਪੀਸੀ ਖੰਡ ਹੋ ਗਈ, ਬਾਕੀ ਜੋ ਵੀ ਤੁਸੀਂ ਵਿੱਚ ਦਵਾਈਆਂ ਵਗੈਰਾ ਪਾਉਣੀਆਂ ਚਾਹੁੰਦੇ ਹੋ ਤੁਸੀਂ ਆਪਣਾ ਨੀਚੇ ਉਤਾਰ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਸਕਦੇ ਹੋ ਤੁਸੀਂ ਇਹਦੇ ਵਿੱਚ ਪਾ ਕੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਦਸ ਤੋਂ ਪੰਦਰਾਂ ਮਿੰਟ। ਮਿਕਸ ਚੰਗੀ ਤਰ੍ਹਾਂ ਸਮਾਨ ਕਰਨਾ, ਕਿਉਂਕਿ ਸਮਾਨ ਜੇ ਨਾ ਮਿਕਸ ਹੋਊਗਾ ਤਾਂ ਫਿਰ ਵੱਧ ਘੱਟ ਹੋ ਜਾਂਦਾ ਸਮਾਨ ਵਿੱਚ। ਤਾਂ ਦੋਸਤੋ, ਆਪਾਂ ਇਹਨੂੰ ਮਿਕਸ ਕਰ ਰਹੇ ਹਾਂ ਚੰਗੀ ਤਰ੍ਹਾਂ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਾਜੂ ਬਦਾਮ ਜੋ ਵੀ ਆਪਾਂ ਕੱਟ ਕੇ ਪਾਉਣੇ ਆਪਾਂ ਵਿੱਚੋਂ ਸਾਰਾ ਕੁਝ ਪਾਵਾਂਗੇ। ਦੋਸਤੋ, ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਾਜੂ ਬਦਾਮ ਕਾਜੂ ਬਦਾਮ ਆਪਾਂ ਤੇ ਆਪਣਾ ਜੋ ਵੀ ਆਪਾਂ ਹੈਗਾ ਨਾਰੀਅਲ ਵਗੈਰਾ ਜੋ ਵੀ ਵਿੱਚ ਪਾਣਾ ਆਪਾਂ ਇਹਦੇ ਵਿੱਚ ਆਪਾਂ ਉਹਨੂੰ ਆਪਾਂ ਕੱਟ ਕੇ ਪਾ ਸਕਦੇ ਹਾਂ ਦੋਸਤੋ। ਹਾਂਜੀ ਦੋਸਤੋ, ਆਪਣਾ ਸਮਾਨ ਸਾਰਾ ਹੋ ਗਿਆ ਚੰਗੀ ਤਰ੍ਹਾਂ ਮਿਕਸ। ਹੁਣ ਆਪਾਂ ਕਾਜੂ ਬਦਾਮ ਆਪਾਂ ਸਾਰੇ ਇਹਦੇ ਵਿੱਚ ਪਾਵਾਂਗੇ। ਚੰਗੀ ਤਰ੍ਹਾਂ ਆਪਾਂ ਧੋ ਲਿੱਤੇ ਆ, ਆਪਾਂ ਧੋ ਕੇ ਆਪਾਂ ਬਰੀਕ ਬਰੀਕ ਕੱਟ ਕੇ ਕਾਜੂ ਬਦਾਮ ਸਾਰੇ ਆਪਾਂ panjeeri ਦੇ ਵਿੱਚ ਸਾਰੇ ਚੰਗੀ ਤਰ੍ਹਾਂ ਪਾ ਦਾਂਗੇ ਆਪਾਂ ਇਹਨੂੰ।